सरकार चो हप कपिट हां जी ਜਿਹੜਾ ਅੱਜ ਦਾ ਪ੍ਰੋਗਰਾਮ ਹੈ ਕਿ ਸਬੰਧਿਤ ਕੀਤਾ ਗਿਆ ਤੇ ਕਿਹੜੀ ਜਥੇਬੰਦੀ ਵੱਲੋਂ ਕੀਤਾ ਗਿਆ ਹੈਗਾ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਜੀ ਇਹ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹਟ ਕੀਤਾ ਗਿਆ ਕਿਉਂਕਿ ਅਸੀਂ ਲਗਾਤਾਰ ਸੰਘਰਸ਼ ਕਰ ਰਹੇ ਹਾਂ ਆਊਟਸੋਰਸ ਮੁਲਾਜ਼ਮਾਂ ਵੱਖ-ਵੱਖ ਵਿਭਾਗਾਂ 'ਚ ਕੰਮ ਕਰ ਰਹੇ ਆ ਇਨਲਿਸਟਮੈਂਟ ਮੁਲਾਜ਼ਮਾਂ ਸਰਕਾਰ ਲਗਾਤਾਰ 2 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਲਾਰੇ ਨਾਲ ਮਤਲਬ ਉਹਦਾ ਸਮਾਂ ਟਪਾਰੀ ਆ ਇਸ ਤੋਂ ਪਹਿਲਾਂ 21 ਵਾਰ ਮੀਟਿੰਗਾਂ ਮੁੱਖ ਮੰਤਰੀਆਂ ਨੇ ਦਿੱਤੀਆਂ ਤੇ ਪਰ ਉਹ ਕੀਤੀਆਂ ਨਹੀਂ ਇੱਕ ਤਰੀਕ ਨੂੰ ਜਿਹੜਾ ਜਲੰਧਰ ਜਿਮਨੀ ਚੋਲਾ ਚੱਲ ਰਹੀਆਂ ਉਹਦੇ ਦਬਾਅ ਹੇਠ ਕਿਉਂਕਿ ਅਸੀਂ ਪਿਛਲੀਆਂ ਵਾਰਟਾਂ ਮਿਹਰੇ ਅਸੀਂ ਵਿਰੋਧ ਪ੍ਰਦਰਸ਼ਨ ਜਿਹੜਾ ਉਹ ਤੇਜ਼ ਕੀਤਾ ਅਸੀਂ ਸੰਘਾਸ ਤੇਜ਼ ਕੀਤਾ ਜੀਗਾ ਹੋਂਦੇ ਬਦੌਲਤ ਉਹਨਾਂ ਨੇ ਜਿਹੜੀ ਇੱਕ ਤਰੀਕ ਨੂੰ ਮੀਟਿੰਗ ਨੇ ਦਿੱਤੀ ਤੇ ਮੀਟਿੰਗ 'ਚ ਕਿਹਾ ਵੀ 20 ਤਰੀਕ ਨੂੰ ਤੁਹਾਡਾ ਮਸਲਾ ਹੱਲ ਕਰਦਾਂਗੇ ਪਰ 20 21 ਵਾਲੀ ਮੀਟਿੰਗ ਫੇਰ ਕੈਨਸਲ ਕਰਤੀ ਇਸ ਕਰਕੇ ਅੱਜ ਸਾਰੇ ਪੰਜਾਬ 'ਚ ਉਤਲੇ ਫੁਕੇ ਜਾ ਰਹੇ ਆ ਤੇ ਇਹ ਸੰਘਰਸ਼ ਹੋਰ ਤੱਕ ਜਾਇ ਰਹਿੂਗਾ ਜਦੋਂ ਤੱਕ ਕਿ ਮਸਲਾ ਹੱਲ ਨਹੀਂ ਹੁੰਦਾ ਜੇ ਮੰਨ ਲਓ ਜਿਹੜੀ ਹੁਣ ਮੀਟਿੰਗ ਦਿੱਤੀ ਹੋਈ ਹੈ ਮੁੱਖ ਮੰਤਰੀ ਉਹ ਨਹੀਂ ਕਰਦਾ ਤਾਂ ਫਿਰ ਆਪਣੇ ਆਉਣ ਵਾਲੇ ਪ੍ਰੋਗਰਾਮ ਕਿਹੇ ਚਾਉਣਗੇ ਜੇਕਰ 24 ਤਰੀਕ ਨੂੰ ਵੀ ਮੁੱਖ ਮੰਤਰੀ ਮੀਟਿੰਗ ਨਹੀਂ ਕਰਦਾ ਫਿਰ ਠੇਕਾ ਮਜ਼ਦੂਰ ਸੰਘਰਸ਼ ਮੋਰਚੇ ਦੀ ਮੀਟਿੰਗ ਕਰਕੇ ਅਗਲਾ ਜਿਹੜਾ ਸੰਘਰਸ਼ ਹੋ ਉਦ